ਬਟਾਲਾ ਦੇ ਹਿੰਦੂ ਬਹੁਗਿਣਤੀ ਤੰਗ ਬਾਜ਼ਾਰ ਚੱਕਰੀ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਹੀ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗ ਜਾਂਦੇ ਹਨ। ਤਸਵੀਰਾਂ ਤੁਹਾਨੂੰ ਉਸ ਕੰਧ ਦੀਆਂ ਦਿਖਾ ਰਿਹਾ ਹਾਂ, ਨਾਲ ਨਾਲ ਉਹ ਵੀ ਦਿਖਾਵਾਂਗੇ ਤਸਵੀਰ, ਕਿਉਂਕਿ ਹੁਣ ਫਿਲਹਾਲ ਇੱਥੋਂ ਇਹ ਪੋਸਟਰ ਪੁਲਿਸ ਦੇ ਵੱਲੋਂ ਉਤਾਰ ਦਿੱਤੇ ਗਏ ਹਨ, ਪਰ ਇਸੇ ਕੰਧ ਦੇ ਉੱਤੇ ਹੀ ਦਿਨ ਦਿਹਾੜੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਕਿਸੇ ਵੱਲੋਂ ਲਗਾ ਦਿੱਤੇ ਜਾਂਦੇ ਹਨ। ਉਸ ਤੋਂ ਬਾਅਦ ਜਿਹੜੀ ਆ ਹਲਚਲ ਮਚਦੀ ਹੈ, ਪੁਲਿਸ ਤੱਕ ਮਾਮਲਾ ਪਹੁੰਚਦਾ ਹੈ ਤਾਂ ਪੁਲਿਸ ਦੇ ਵੱਲੋਂ ਇਸ ਕੰਧ ਤੋਂ ਉਹ ਪੋਸਟਰ ਉਤਾਰੇ ਜਾਂਦੇ ਹਨ। ਜੇ ਦੇਖਿਆ ਜਾਵੇ ਤਾਂ ਹੈਰਾਨੀਜਨਕ ਗੱਲ ਇਹ ਹੈ ਕਿ ਦਿਨ ਦਿਹਾੜੇ ਹੀ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਉਸ ਬਾਜ਼ਾਰ 'ਚ ਲੱਗਣੇ ਜਿਹੜਾ ਕਿ ਭੀੜ ਭੜੱਕੇ ਵਾਲਾ ਤੰਗ ਬਾਜ਼ਾਰ ਹੈ। ਬੜੀ ਹੈਰਾਨੀਜਨਕ ਗੱਲ ਜਿਹੜੀ ਉਹ ਨਿਕਲ ਕੇ ਸਾਹਮਣੇ ਆਉਂਦੀ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਹਿੰਦੂ ਬਹੁ ਗਿਣਤੀ ਦੇ ਲੋਕ ਇੱਥੇ ਜਮ੍ਹਾਂ ਹੋ ਚੁੱਕੇ ਨੇ। ਕਿਤੇ ਨਾ ਕਿਤੇ ਰੋਸ ਜਿਹੜਾ ਇਹਨਾਂ 'ਚ ਪਾਇਆ ਜਾ ਰਿਹਾ ਹੈ ਕਿ ਇਸ ਬਾਜ਼ਾਰ ਦੇ ਵਿੱਚ ਇਸ ਤਰੀਕੇ ਦੇ ਪੋਸਟਰ ਲਗਾਉਣ ਦੇ ਨਾਲ ਕਿਤੇ ਨਾ ਕਿਤੇ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨ ਦੀ ਸਾਜ਼ਿਸ਼ ਜਿਹੜੀ ਆ ਉਹ ਰਚੀ ਜਾ ਰਹੀ ਹੈ। ਫਿਲਹਾਲ ਬਟਾਲਾ ਪੁਲਿਸ ਦੇ ਵੱਲੋਂ ਪੋਸਟਰ ਉਤਾਰ ਕੇ ਆਪਣੇ ਨਾਲ ਲਿਜਾਏ ਗਏ ਹਨ। ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ ਕਿ ਕਿਸ ਦੇ ਵੱਲੋਂ ਇਹ ਪੋਸਟਰ ਲਗਾਏ ਗਏ ਹਨ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਇੱਥੇ ਹਿੰਦੂ ਸ਼ਿਵ ਸੈਨਾ ਦੇ ਲੀਡਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਰਮੇਸ਼ ਜੀ, ਕੀ ਸਾਰੀ ਇਹ ਘਟਨਾ ਵਾਪਰੀ?
ਸਰ, ਇਹ ਅੱਜ ਬੜੀ ਮੰਦਭਾਗੀ ਘਟਨਾ ਕਿ ਬਟਾਲਾ ਸ਼ਹਿਰ ਜਿਹੜਾ ਹਿੰਦੂਆਂ ਦਾ ਗੜ੍ਹ ਆ ਤੇ ਚੱਕਰੀ ਬਾਜ਼ਾਰ ਖਾਸ ਕਰਕੇ ਜਿਹੜੀ ਬਿਲਕੁਲ ਹਿੰਦੂ ਆਬਾਦੀ ਆ, ਇਹਦੇ ਵਿੱਚ ਆ ਕੇ ਦਿਨ ਦਿਹਾੜੇ ਕੁਝ ਨੌਜਵਾਨ ਸ਼ਰਾਰਤੀ ਤੱਤਵ ਜਿਹੜੇ ਆ ਖਾਲਸਾ ਦੇ ਪੋਸਟਰ ਲਾ ਗਏ ਆ। ਇਹਦੇ ਨਾਲ ਵੱਡੀ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਕਿ ਜਿਹੜੇ ਸ਼ਹਿਰ ਦੇ ਵਿੱਚ ਸਾਰੀ ਹਿੰਦੂ ਆਬਾਦੀ, ਉੱਥੇ ਦੋ ਬੰਦੇ ਸਿੱਖ ਨੌਜਵਾਨ ਜਿਹੜੇ ਆ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ, ਹਿੰਦੂ ਸਿੱਖ ਭਾਈਚਾਰੇ ਨੂੰ ਵਿਗਾੜਨਾ ਚਾਹੁੰਦੇ ਆ। ਤੇ ਇਹ ਜਿਹੜਾ ਵਾ ਸਾਡੇ ਹਿੰਦੂਆਂ ਵਿੱਚ ਜਿਹਦੇ ਨਾਲ ਮਨ ਦੇ ਵਿੱਚ ਡਰ ਦੀ ਭਾਵਨਾ ਲੋਕਾਂ ਦੇ ਆਈ ਆ, ਤੇ ਮੈਂ ਸਮਝਦਾ ਬੜੀ ਮਾੜੀ, ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ। ਪਰ ਜੇ ਕਿ ਬਾਰ-ਬਾਰ ਸਾਡੇ ਹਿੰਦੂ ਹੀ ਟਾਰਗੇਟ ਹੋ ਰਹੇ ਆ, ਇਹ ਕਿਉਂ ਨਹੀਂ ਸਾਨੂੰ ਸਮਝ ਆ ਰਿਹਾ ਕਿ ਹੋਰ ਵੀ ਏਰੀਆ ਆ ਰਹੇ ਆ?
ਤੁਸੀਂ ਤਾਂ ਕਹਿ ਰਹੇ ਹੋ ਕਿ ਦੋ ਸਿੱਖ ਨੌਜਵਾਨ ਤੁਹਾਨੂੰ ਫੜੇ ਮੁਣੇ ਕਿਤੇ ਆਏ ਸੀ?
ਬਿਲਕੁਲ ਬਿਲਕੁਲ, ਆ ਗਏ ਸਾਡੇ ਲੋਕਾਂ ਦੇ ਜਿਹੜੇ ਦੋ ਸਿੱਖ ਨੌਜਵਾਨ ਐਕਟਿਵਾ ਦੇ ਉੱਪਰ ਆਇਆ, ਉਹਨਾਂ ਦਾ ਸਾਰਾ ਰੋਲ ਆ। ਆਪੇ ਕੈਮਰੇ ਤੇ ਸਾਰੀ ਗੱਲ ਜਿਹੜੀ ਸਾਹਮਣੇ ਆ ਰਹੀ ਆ।
ਕਿੰਨੇ ਕਿੰਨੇ ਪੋਸਟਰ ਕਿੰਨੀ ਜਗ੍ਹਾ ਤੇ?
ਕਾਫੀ ਜਗ੍ਹਾ ਲੱਗਿਆ ਜੀ, ਉਹਦੀ ਪਰ ਜਾਂਚ ਹੋ ਰਹੀ ਆ। ਹੈਲੋ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਿੰਦੂ ਬਹੁ ਗਿਣਤੀ ਦੇ ਲੋਕ ਜਿਹੜੇ ਨੇ ਉਹ ਇਕੱਠਾ ਹੋ ਚੁੱਕੇ ਨੇ।
ਖਾਲਸਾ ਦੇ ਪੋਸਟਰ ਲੱਗਿਆ ਤੇ ਮੈਂ ਸ਼ਹਿਰ ਬਟਾਲੇ ਦੀ ਬੰਦ ਕੀਤੀ ਕਾਫੀ ਹਿੰਦੂ ਮੇਰੇ ਕੋਲ ਆਪਾਂ ਬਾਜ਼ਾਰ ਸਾਰਾ ਇਕੱਠਾ ਹੋ ਗਿਆ ਸਾਰੇ ਸ਼ਹਿਰ ਬੰਦ ਹੋ ਗਿਆ।
ਕਹਿੰਦੇ ਹਨ ਕਿ ਦੋ ਸਿੱਖ ਨੌਜਵਾਨ ਜਿਹੜੇ ਐਕਟਿਵਾ ਤੇ ਆਏ ਹਨ, ਉਹਨਾਂ ਦੇ ਵੱਲੋਂ ਇਹ ਪੋਸਟਰ ਲਗਾਏ ਗਏ ਨੇ ਤੇ ਕਾਫੀ ਜਗ੍ਹਾ ਤੇ ਇਹ ਪੋਸਟਰ ਇਸੇ ਤਰੀਕੇ ਲਗਾਏ ਗਏ ਨੇ। ਕਿਤੇ ਨਾ ਕਿਤੇ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨ ਦੀ ਜਿਹੜੀ ਆ ਉਹ ਸਾਜ਼ਿਸ਼ ਚੱਲ ਰਹੀ ਹੈ।
ਨਹੀਂ ਨਹੀਂ, ਗੱਲ
ਕਹਿੰਦੇ ਸੀਸੀਟੀਵੀ ਦੇ ਵਿੱਚ ਵੀ ਉਹਨਾਂ ਦੀ ਤਸਵੀਰ ਆ ਰਹੀ ਹੈ, ਤਾਂ ਉੱਥੋਂ ਜਾਂਚ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਤੁਸੀਂ ਆਪਣਾ ਏਰੀਆ।
ਤੁਸੀਂ ਕਿਆ
ਉਹ ਲੱਗਦਾ।
ਇਹੋ ਕਹਿਣਾ ਚਾਹੁੰਦੇ ਕਿ ਇਸ ਚੀਜ਼ ਨੂੰ ਰੋਕਿਆ ਜਾਏ ਮਹਾਰਾਜ। ਹਰ ਦੁਕਾਨਦਾਰ ਸ਼ਹਿਰ ਦੇ ਵਿੱਚ ਜਿਹੜੇ ਕਸਟਮਰ ਆ ਰਹੇ, ਉਹਨਾਂ 'ਚ ਵੀ ਦਹਿਸ਼ਤ ਪੈ ਰਹੀ। ਕੋਈ ਇਹੋ ਜਿਹੀ ਗੱਲ ਤੇ ਹੈ ਹੀ ਨਹੀਂ। ਇਹ ਪੁਲਿਸ ਨਾ ਰੋਕੇ। ਅਸੀਂ ਇਹ ਸਾਰਿਆਂ ਨੂੰ ਕਹਿੰਦੇ ਹੱਥ ਜੋੜ ਕੇ ਇਹਨੂੰ ਰੋਕਿਆ ਜਾਏ।
ਭਾਜੀ, ਜੇ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਿ ਦੋ ਸਿੱਖ ਨੌਜਵਾਨ ਮੌਕੇ ਤੇ ਆਏ ਨੇ, ਦੇਖੇ ਗਏ ਨੇ, ਸੀਸੀਟੀਵੀ ਤੇ ਆਏ, ਤਾਂ ਲੋਕਾਂ ਨੇ ਫਿਰ ਉਹਨਾਂ ਨੂੰ ਕਾਬੂ ਕਰਨ ਦੀ ਕਿਉਂ ਕੋਸ਼ਿਸ਼ ਕੀਤੀ?
ਉਹ ਜਲਦੀ ਜਲਦੀ ਚ ਆਏ ਔਰ ਲਾ ਕੇ ਨਿਕਲ ਗਏ ਆ, ਇਸ ਕਰਕੇ ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਲਗਾਏ ਲਾਂਦੇ ਜ਼ਰੂਰ ਦੇਖਿਆ ਲੋਕਾਂ ਨੇ, ਪਰ ਇਹ ਦੇਖੋ ਬੜੀ ਮਾੜੀ ਗੱਲ ਹੈ, ਇੱਕ ਭੀੜੇ ਬਾਜ਼ਾਰਾਂ ਦੇ ਵਿੱਚ ਆ ਕੇ ਪੋਸਟਰ ਲਾ ਜਾਣਾ, ਇਹ ਕਿਤੇ ਨਾ ਕਿਤੇ ਸਰਕਾਰ ਦੀ, ਪੰਜਾਬ ਸਰਕਾਰ ਦੀ ਨਾਕਾਮੀ ਹੈ। ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ ਇਹਨਾਂ ਨੂੰ ਕੋਈ ਡਰ ਖੌਫ ਨਹੀਂ ਹੈਗਾ। ਇਹ ਕਿਤੇ ਨਾ ਕਿਤੇ ਮਿਲੀ ਭਗਤ ਜ਼ਰੂਰ ਹੈ, ਉਹਨਾਂ ਨੂੰ ਸ਼ਹਿ ਹੈ।
ਕਿ ਕੋਈ ਡਰ ਨਹੀਂ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ, ਇਸੇ ਕਰਕੇ ਉਹ ਸਿੱਧਾ ਸਰੇਆਮ ਆਏ ਆ, ਲਾ ਕੇ ਤੇ ਚਲੇ ਗਏ ਆ।
ਜੀ ਬਿਲਕੁਲ, ਕਹਿੰਦੇ ਨੇ ਸ਼ਰੇਆਮ ਆਏ ਤੇ ਲਾ ਕੇ ਚਲੇ ਗਏ।
ਦੇਖੋ, ਹੋ ਸਕਦਾ ਉਹਨਾਂ ਕੋਲ ਹਥਿਆਰ ਵੀ ਹੋਏ, ਜਿੱਦਾਂ ਤੁਸੀਂ ਪੁੱਛਦੇ ਹੋ ਵੀ ਉਹਨਾਂ ਨੂੰ ਰੋਕਿਆ ਨਹੀਂ ਗਿਆ, ਫੜਿਆ ਨਹੀਂ ਗਿਆ। ਹੋ ਸਕਦਾ ਉਹਨਾਂ ਕੋਲ ਹਥਿਆਰ ਹੋਏ ਜਾਂ ਕਿ ਉਹਨੂੰ ਗੋਲੀ ਮਾਰ ਦੇਣ, ਕੋਈ ਵੀ ਨਹੀਂ ਆਉਂਦਾ ਹੈਗਾ ਇਸ ਤਰ੍ਹਾਂ। ਇਸ ਕਰਕੇ ਕੋਈ ਵੀ ਨਹੀਂ ਅੱਗੇ ਆਉਂਦਾ ਹੈਗਾ।
ਕਿੰਨੀ ਕੁ ਜਗ੍ਹਾ ਤੇ ਲੈ ਤਕਰੀਬਨ ਲੱਗਿਆ?
ਇੱਕ ਤੇ ਲੱਗੇ ਆ, ਗੋਲਿਆਂ ਦੀ ਦੁਕਾਨ ਅੱਗੇ ਇੱਥੇ ਲੱਗੇ ਨੇ ਤੇ ਹੋਰ ਵੀ ਇਸ ਤੋਂ ਅੱਗੇ ਹੈਗੇ, ਇਸ ਤੋਂ ਅੱਗੇ ਹੋ ਸਕਦਾ ਗਏ ਹੋਣ।
ਜੇ ਪੁਲਿਸ ਆਈ?
ਉਹ ਟਾਈਮ ਤੋਂ ਤੁਹਾਡੇ ਸਾਹਮਣੇ ਸਾਰੇ ਮੁਲਾਜ਼ਮ ਖਲੋਤੇ ਰਹੇ ਆ, ਮੌਕੇ ਤੇ ਆ ਗਏ।
ਉਤਾਰ ਦਿੱਤੇ ਗਏ?
ਹਾਂ, ਉਤਾਰ ਦਿੱਤੇ ਗਏ।
ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਦੇਖੋ ਜੀ, ਇਹ ਕੰਮ ਨਹੀਂ ਹੋਣਾ ਚਾਹੀਦਾ। ਆਹ ਭੜਕਾਊ ਕੰਮ ਜਿਹੜੇ ਹੋ ਰਹੇ ਨੇ, ਸਰਕਾਰ ਨੂੰ ਇਹ
ਬਾਜ਼ਾਰ ਬੰਦ ਕਰਾਈ ਜਾ ਰਹੀ ਹੈ।
ਹਿੰਦੂ ਸੰਗਠਨ ਆਪਣਾ ਮਜ਼ਬੂਤ ਹੋਣਾ ਚਾਹੀਦਾ। ਆਪਾਂ ਸਮਰਥਨ ਕਰਾਂਗੇ, ਸਾਰੇ ਰਲ ਕੇ ਕਰਾਂਗੇ।
ਜੀ ਬਿਲਕੁਲ, ਕਿਤੇ ਨਾ ਕਿਤੇ ਹਿੰਦੂ ਬਹੁ ਗਿਣਤੀ ਦਾ ਏਰੀਆ ਹੈ ਚੱਕਰੀ ਬਾਜ਼ਾਰ ਬਟਾਲਾ ਦਾ ਤੰਗ ਬਾਜ਼ਾਰ, ਉੱਥੇ ਦੋ ਕਹਿੰਦੇ ਨੇ ਕਿ ਦੋ ਸਿੱਖ ਨੌਜਵਾਨਾਂ ਦੇ ਵੱਲੋਂ ਜੋ ਮੋਪੜ ਤੇ ਆਏ ਤੇ ਇੱਥੇ ਆ ਕੇ ਪੋਸਟਰ ਲਗਾ ਗਏ। ਕਈ ਜਗ੍ਹਾ ਤੇ ਉਹਨਾਂ ਦੇ ਵੱਲੋਂ ਪੋਸਟਰ ਲਗਾਏ ਗਏ ਨੇ ਤੇ ਨਾਲ ਦੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਮਾਹੌਲ ਜਿਹੜਾ ਕਿ ਸ਼ਾਂਤਮਈ ਮਾਹੌਲ ਹੈ, ਉਸ ਨੂੰ ਖਰਾਬ ਕਰਨ ਦੀ ਇਹ ਸਾਜ਼ਿਸ਼ ਜਿਹੜੀ ਹੈ ਉਹ ਰਚੀ ਜਾ ਰਹੀ ਹੈ। ਬਕਾਇਦਾ ਪੰਜਾਬ ਪੁਲਿਸ ਬਟਾਲਾ ਦੇ ਜਵਾਨ ਇੱਥੇ ਪਹੁੰਚੇ, ਉਹਨਾਂ ਦੇ ਵੱਲੋਂ ਇਹ ਪੋਸਟਰ ਉਤਾਰੇ ਗਏ ਨੇ ਤੇ ਹੁਣ ਜੇ ਗੱਲ ਕੀਤੀ ਜਾਵੇ ਤਾਂ ਰੋਸ ਵਜੋਂ ਬਾਜ਼ਾਰ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬੰਦ ਕਰਵਾਏ ਜਾ ਰਹੇ ਨੇ। ਰੋਸ ਵਜੋਂ ਬਾਜ਼ਾਰ ਜਿਹੜੇ ਨੇ ਉਹ ਪੂਰੇ ਬੰਦ ਕਰਵਾਏ ਜਾ ਰਹੇ ਨੇ ਤਾਂ ਕਿ ਇਹਨਾਂ ਨੌਜਵਾਨਾਂ ਦੀ ਪਹਿਚਾਣ ਕਰਦੇ ਹੋਏ ਇਹਨਾਂ ਤੱਕ ਪਹੁੰਚ ਕੀਤੀ ਜਾਵੇ ਤੇ ਇਹਨਾਂ ਨੂੰ ਕੜੀ ਤੋਂ ਕੜੀ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਵੇ ਤਾਂ ਕਿ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨ ਦੀ ਕੋਈ ਵੀ ਕੋਸ਼ਿਸ਼ ਨਾ ਕਰਨ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਗੋਪਾਲ, ਪੰਜਾਬ ਨਿਊਜ਼, ਬਟਾਲਾ।